ਅੱਜ ਦੇ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ, ਜਿਵੇਂ ਟੈਕਨੋਲੋਜੀ ਵੱਧਦੀ ਜਾਂਦੀ ਹੈ, ਇਨਸਾਨ ਵੀ ਇੱਕ ਮਸ਼ੀਨ ਹੀ ਬਣਦਾ ਜਾ ਰਿਹਾ ਹੈ। ਉਹ ਆਪਣੇ ਰਿਸ਼ਤਿਆਂ ਨੂੰ ਵੀ ਕੋਈ ਖਾਸ ਅਹਿਮੀਅਤ ਨਹੀਂ ਦਿੰਦਾ। ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ ਹੈ ਤੇ ਫਿਰ ਜਦੋਂ ਸੱਚਾਈ ਬਾਰੇ ਪਤਾ ਲੱਗਦਾ ਤਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ। ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਕਹਾਣੀ ਹੈ ਇੰਗਲੈਂਡ ਦੀ। ਇੰਗਲੈਂਡ ਦੇ ਵੋਲਵਰਹੈਂਪਟਨ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਵਿੱਚ ਗੁਰਪ੍ਰੀਤ ਸਿੰਘ, ਜਿਸ ਦੀ ਉਮਰ 43 ਸਾਲ, ਉਸ ਦੀ ਪਤਨੀ ਸਰਬਜੀਤ ਕੌਰ, ਉਸ ਦੀ ਉਮਰ 38 ਸਾਲ ਤੇ ਇਸ ਤੋਂ ਇਲਾਵਾ ਉਹਨਾਂ ਦੇ ਦੋ ਬੱਚੇ। ਜੋ ਇਹ ਗੁਰਪ੍ਰੀਤ ਸਿੰਘ ਸੀ, ਇਹ ਕੰਸਟਰਕਸ਼ਨ ਦਾ ਕੰਮ ਕਰਦਾ ਸੀ। ਇਸ ਤੋਂ ਇਲਾਵਾ ਇਹ ਰੀਅਲ ਅਸਟੇਟ ਦਾ ਵੀ ਕੰਮ ਕਰਦਾ ਸੀ। ਇਹਨਾਂ ਦੇ ਕੋਲ ਸਾਰਾ ਕੁਝ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਪਰਿਵਾਰ ਆਪਣਾ ਹਸੀ ਖੁਸ਼ੀ ਰਹਿ ਰਿਹਾ ਸੀ। ਇਸ ਤੋਂ ਇਲਾਵਾ ਇਹ ਵੋਲਵਰਹੈਂਪਟਨ ਦੇ ਵਧੀਆ, ਮਤਲਬ ਰਿਚ ਇਲਾਕੇ ਦੇ ਵਿੱਚ ਰਹਿੰਦੇ ਸੀ। ਇਹਨਾਂ ਦਾ ਆਪਣਾ ਵੱਡਾ ਘਰ ਸੀ। ਇਸ ਪਰਿਵਾਰ ਦੇ ਨਾਲ 16 ਫਰਵਰੀ 2018 ਨੂੰ ਇੱਕ ਘਟਨਾ ਵਾਪਰਦੀ ਹੈ। ਇਹ ਆਮ ਰੂਟੀਨ ਦੀ ਤਰ੍ਹਾਂ ਜੋ ਬੱਚੇ ਹੁੰਦੇ ਨੇ, ਉਹ ਸਕੂਲ ਚਲੇ ਜਾਂਦੇ ਨੇ ਤੇ ਜੋ ਗੁਰਪ੍ਰੀਤ ਸਿੰਘ ਸੀ, ਆਪਣਾ ਕੰਮ ਤੇ ਚਲਿਆ ਜਾਂਦਾ ਹੈ। ਫਿਰ ਜਦੋਂ ਬੱਚੇ ਸਕੂਲ ਤੋਂ ਵਾਪਸ ਆਉਂਦੇ ਨੇ ਤੇ ਉਹ ਜਦੋਂ ਘਰ ਦੇ ਵਿੱਚ ਐਂਟਰ ਹੋਣ ਲੱਗਦੇ ਨੇ, ਤਾਂ ਉਹ ਜੋ ਹਾਲਤ ਉੱਥੇ ਦੇਖਦੇ ਨੇ, ਉਹਨਾਂ ਦਾ ਇਹ ਮੰਜ਼ਰ ਦੇਖ ਕੇ ਉੱਥੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਬੱਚੇ ਚੀਕਾਂ ਮਾਰਦੇ ਹੋਏ ਪਿੱਛੇ ਨੂੰ ਮੁੜਦੇ ਨੇ ਤੇ ਫਿਰ ਜਦੋਂ ਗੁਰਪ੍ਰੀਤ ਸਿੰਘ ਅੱਗੇ ਆ ਕੇ ਘਰ ਦੇ ਵਿੱਚ ਦਾਖਲ ਹੁੰਦਾ ਹੈ ਤਾਂ ਉਹ ਦੇਖਦਾ ਹੈ ਤਾਂ ਉਹ ਵੀ ਹੈਰਾਨ ਰਹਿ ਜਾਂਦਾ ਹੈ। ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਜਿਹੜੇ ਬੱਚੇ ਆਪਣੀ ਮਾਂ ਨੂੰ ਚੰਗੀ ਭਲੀ ਨੂੰ ਸਵੇਰੇ ਛੱਡ ਕੇ ਗਏ ਸੀ, ਘਰ ਦੇ ਅੰਦਰ ਉਸ ਦੀ ਫਰਸ਼ ਦੇ ਉੱਤੇ ਲਾਸ਼ ਪਈ ਹੁੰਦੀ ਹੈ। ਇਸ ਤੋਂ ਇਲਾਵਾ ਉਸ ਦੀ ਬਾਡੀ ਦੇ ਉੱਤੇ ਲਾਲ ਮਿਰਚਾਂ ਦਾ ਪਾਊਡਰ ਪਾਇਆ ਹੁੰਦਾ ਹੈ ਤੇ ਚਿਹਰੇ ਦੇ ਉੱਤੇ ਵੀ ਲਾਲ ਮਿਰਚਾਂ ਪਾਈਆਂ ਹੁੰਦੀਆਂ ਨੇ। ਹੁਣ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਇਹਨਾਂ ਦਾ ਜੋ ਘਰ ਸੀ, ਇਹ ਰੁਕੇਰੀ ਲੇਨ ਦੇ ਉੱਤੇ ਸਥਿਤ ਸੀ। ਤਾਂ ਹੁਣ ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਪੁਲਿਸ ਵਾਲੇ ਆ ਕੇ ਉੱਥੇ ਆਪਣੀ ਤਫਤੀਸ਼ ਦੇ ਵਿੱਚ ਜੁਟ ਜਾਂਦੇ ਨੇ। ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ। ਇਸ ਤੋਂ ਇਲਾਵਾ ਫੋਰੈਂਸਿਕ ਟੀਮ ਵੀ ਉੱਥੇ ਪਹੁੰਚ ਜਾਂਦੀ ਹੈ। ਫਿਰ ਉਹ ਪੁਲਿਸ ਵਾਲੇ ਕੀ ਕਰਦੇ ਨੇ? ਉਹ ਦੇਖਦੇ ਨੇ ਕਿ ਕੋਈ ਸੀਸੀਟੀਵੀ ਕੈਮਰਾ ਹੋਵੇ। ਜਦੋਂ ਸੀਸੀਟੀਵੀ ਕੈਮਰੇ ਬਾਰੇ ਪੁੱਛਿਆ ਜਾਂਦਾ ਹੈ ਤਾਂ ਫਿਰ ਗੁਰਪ੍ਰੀਤ ਸਿੰਘ ਦੱਸਦਾ ਹੈ ਕਿ ਕੈਮਰੇ ਕੁਝ ਦਿਨ ਪਹਿਲਾਂ ਹੀ ਇੱਥੋਂ ਹਟਾ ਦਿੱਤੇ ਗਏ ਸੀ। ਤਾਂ ਫਿਰ ਪੁਲਿਸ ਵਾਲੇ ਇਸ ਦਾ ਕਾਰਨ ਪੁੱਛਦੇ ਨੇ, ਤਾਂ ਫਿਰ ਗੁਰਪ੍ਰੀਤ ਸਿੰਘ ਦੱਸਦਾ ਹੈ ਕਿ ਜੋ ਸੀਸੀਟੀਵੀ ਕੈਮਰੇ ਸੀ, ਉਹ ਕੰਮ ਨਹੀਂ ਕਰ ਰਹੇ ਸੀ, ਤਾਂ ਇਸ ਕਰਕੇ ਉਹ ਕੁਝ ਦਿਨ ਪਹਿਲਾਂ ਹੀ ਇੱਥੋਂ ਹਟਾ ਦਿੱਤੇ ਗਏ। ਫਿਰ ਉਹ ਜੋ ਪੁਲਿਸ ਵਾਲੇ ਸੀ, ਉਹ ਡੀਵੀਆਰ ਬਾਰੇ ਪੁੱਛਦੇ ਨੇ, ਤਾਂ ਫਿਰ ਗੁਰਪ੍ਰੀਤ ਸਿੰਘ ਕਹਿੰਦਾ ਹੈ ਕਿ ਡੀਵੀਆਰ ਵੀ ਖਰਾਬ ਹੋ ਚੁੱਕਿਆ ਸੀ, ਉਹ ਉਸਨੇ ਕੂੜੇ ਦੇ ਵਿੱਚ ਸੁੱਟ ਦਿੱਤਾ। ਤਾਂ ਇਹ ਗੱਲ ਸੁਣ ਕੇ ਉਹਨਾਂ ਨੂੰ ਕੁਝ ਹੈਰਾਨੀ ਹੋ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਆਪਣੀ ਤਫਤੀਸ਼ ਦੇ ਵਿੱਚ ਜੁਟ ਜਾਂਦੇ ਨੇ। ਪੁਲਿਸ ਵਾਲਿਆਂ ਦਾ ਇਹ ਵੀ ਮੰਨਣਾ ਹੁੰਦਾ ਹੈ ਕਿ ਹੋ ਸਕਦਾ ਹੈ ਇੱਥੇ ਕੋਈ ਇਸ ਤਰ੍ਹਾਂ ਦਾ ਗਰੋਹ ਹੋਵੇ ਜੋ ਇੱਥੇ ਚੋਰੀ ਕਰਨ ਦੇ ਲਈ ਆਇਆ ਸੀ, ਤੇ ਉਹਨਾਂ ਨੂੰ ਹੁਣ ਇਹ ਲੱਗਦਾ ਹੈ ਕਿ ਕੋਈ ਇਹਨਾਂ ਦੇ ਘਰ ਦੇ ਵਿੱਚ ਚੋਰੀ ਕਰਨ ਦੇ ਲਈ ਆਇਆ, ਤਾਂ ਇਸੇ ਕਰਕੇ ਜੋ ਘਰ ਦਾ ਸਮਾਨ ਆ, ਇਹ ਖਿਲਰਿਆ ਪਿਆ ਹੈ। ਤੇ ਉਹ ਜਦੋਂ ਘਰ ਦੇ ਵਿੱਚ ਆਏ ਤਾਂ ਉਹਨਾਂ ਦੇ ਰਸਤੇ ਦੇ ਵਿੱਚ ਜੋ ਵੀ ਆਇਆ, ਉਸਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਵਾਲੇ ਹੁਣ ਇਸ ਐਂਗਲ ਦੇ ਬਾਰੇ ਸੋਚ ਰਹੇ ਸੀ। ਤਾਂ ਹੁਣ ਜੋ ਉੱਥੇ ਆਂਢੀ ਗੁਆਂਢੀ ਸੀ, ਉਹਨਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਸੀ। ਉਹਨਾਂ ਦਾ ਮੰਨਣਾ ਸੀ ਕਿ ਜੇਕਰ ਇਸ ਘਰ ਦੇ ਵਿੱਚ ਚੋਰੀ ਹੋ ਸਕਦੀ ਹੈ, ਕਤਲ ਹੋ ਸਕਦਾ ਹੈ, ਤਾਂ ਹੋ ਸਕਦਾ ਹੈ ਕਿ ਜੋ ਇਹ ਚੋਰਾਂ ਦਾ ਗਿਰੋਹ ਹੈ, ਇਹ ਅੱਗੇ ਕਿਸੇ ਹੋਰ ਘਰ ਨੂੰ ਵੀ ਆਪਣਾ ਨਿਸ਼ਾਨਾ ਬਣਾਵੇ। ਹੁਣ ਆਂਢੀਆਂ ਗੁਆਂਢੀਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੁੰਦਾ ਹੈ। ਪਰ ਹੁਣ ਉਧਰੋਂ ਜੋ ਫੋਰੈਂਸਿਕ ਟੀਮ ਸੀ, ਉਹਨਾਂ ਵੱਲੋਂ ਇੱਕ ਰਿਪੋਰਟ ਆਉਂਦੀ ਹੈ, ਤਾਂ ਇਸ ਤੋਂ ਬਾਅਦ ਜੋ ਪੁਲਿਸ ਵਾਲੇ ਸੀ, ਇਹਨਾਂ ਦਾ ਤਫਤੀਸ਼ ਦਾ ਐਂਗਲ ਹੀ ਚੇਂਜ ਹੋ ਜਾਂਦਾ ਹੈ। ਫੋਰੈਂਸਿਕ ਟੀਮ ਦੀ ਰਿਪੋਰਟ ਦਾ ਕਹਿਣਾ ਸੀ ਕਿ ਇਸ ਘਰ ਦੇ ਵਿੱਚ ਕੋਈ ਚੋਰੀ ਨਹੀਂ ਹੋਈ। ਉਹਨਾਂ ਦਾ ਇਹ ਮੰਨਣਾ ਸੀ ਕਿ ਘਰ ਦੇ ਵਿੱਚੋਂ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ, ਬਲਕਿ ਇਹ ਇੱਕ ਸਿਰਫ ਪਲਾਨ ਦੇ ਮੁਤਾਬਿਕ ਸਿਰਫ ਦਿਖਾਇਆ ਗਿਆ ਹੈ ਕਿ ਘਰ ਦੇ ਵਿੱਚ ਚੋਰੀ ਹੋਈ ਹੈ। ਅਸਲ ਦੇ ਵਿੱਚੋਂ ਘਰ ਦੇ ਵਿੱਚੋਂ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ ਸੀ। ਹੁਣ ਜਦੋਂ ਪੁਲਿਸ ਵਾਲਿਆਂ ਨੂੰ ਇਹ ਸਭ ਪਤਾ ਲੱਗਦਾ ਹੈ, ਤਾਂ ਹੁਣ ਜੋ ਗੁਰਪ੍ਰੀਤ ਸਿੰਘ ਸੀ, ਇਹ ਸ਼ੱਕ ਦੇ ਘੇਰੇ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਪੁਲਿਸ ਵਾਲੇ ਸੋਚਦੇ ਸੀ ਕਿ ਇਹ ਗੁਰਪ੍ਰੀਤ ਸਿੰਘ ਨੇ ਹੀ ਪਲਾਨ ਕੀਤਾ ਹੋ ਸਕਦਾ ਹੈ ਕਿ ਘਰ ਦੇ ਵਿੱਚ ਚੋਰੀ ਹੋਈ ਹੈ, ਜਦ ਕਿ ਉੱਥੇ ਕੋਈ ਵੀ ਸਮਾਨ ਚੋਰੀ ਨਹੀਂ ਹੋਇਆ ਸੀ। ਹੁਣ ਪੁਲਿਸ ਵਾਲੇ ਗੁਰਪ੍ਰੀਤ ਸਿੰਘ ਤੋਂ ਪੁੱਛ ਪੜਤਾਲ ਕਰਦੇ ਨੇ, ਉਹ ਇਸ ਤੋਂ ਆਪਣੀ ਰੂਟੀਨ ਪੁੱਛਦੇ ਨੇ। ਤਾਂ ਗੁਰਪ੍ਰੀਤ ਸਿੰਘ ਦਾ ਕਹਿਣਾ ਸੀ ਕਿ ਸਵੇਰੇ ਜਦੋਂ ਬੱਚੇ ਸਕੂਲ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਮੈਂ ਵੀ ਆਪਣੇ ਆਫਿਸ ਦੇ ਲਈ ਚਲਿਆ ਗਿਆ ਸੀ ਤੇ ਮੈਂ ਸਾਰਾ ਦਿਨ ਆਪਣਾ ਆਫਿਸ ਦੇ ਵਿੱਚ ਸੀ, ਤੇ ਫਿਰ ਜਦੋਂ ਦੁਪਹਿਰ ਨੂੰ ਬੱਚਿਆਂ ਨੂੰ ਲੈ ਕੇ ਮੈਂ ਘਰ ਦੇ ਵਿੱਚ ਐਂਟਰ ਹੋਇਆ, ਤਾਂ ਫਿਰ ਜੋ ਇਹ ਮੰਜ਼ਰ ਸੀਗਾ, ਇਹ ਸਭ ਕੁਝ ਉਹਨਾਂ ਦੇ ਸਾਹਮਣੇ ਆ। ਹੁਣ ਪੁਲਿਸ ਵਾਲਿਆਂ ਨੂੰ ਗੁਰਪ੍ਰੀਤ ਸਿੰਘ ਦੇ ਉੱਤੇ ਸ਼ੱਕ ਤਾਂ ਹੈ ਹੀ ਸੀ। ਉਹ ਸੋਚਦੇ ਸੀ ਕਿ ਜੋ ਇਹ ਬਿਆਨ ਦੇ ਰਿਹਾ ਹੈ, ਇਹ ਸੱਚ ਹੈ। ਉਹ ਆਪਣੀ ਤਫਤੀਸ਼ ਦੇ ਵਿੱਚ ਲੱਗੇ ਰਹਿੰਦੇ ਨੇ। ਉਹ ਗੁਰਪ੍ਰੀਤ ਸਿੰਘ ਦੇ ਆਫਿਸ ਦੇ ਵਿੱਚ ਚੈੱਕ ਕਰਦੇ ਨੇ ਕਿ ਉਸ ਸਮੇਂ ਗੁਰਪ੍ਰੀਤ ਸਿੰਘ ਕਿੱਥੇ ਸੀ। ਇਸ ਤੋਂ ਇਲਾਵਾ ਉਸ ਦੀ ਸਾਰੀ ਦਿਨ ਦੀ ਜੋ ਰੁਟੀਨ ਸੀ, ਉਹ ਚੈੱਕ ਕਰਦੇ ਨੇ ਕਿ ਸਾਰਾ ਦਿਨ ਦੇ ਵਿੱਚ ਗੁਰਪ੍ਰੀਤ ਸਿੰਘ ਕਿੱਥੇ ਕਿੱਥੇ ਗਿਆ, ਕਿਸ ਕਿਸ ਨੂੰ ਮਿਲਿਆ। ਪੁਲਿਸ ਨੂੰ ਗੁਰਪ੍ਰੀਤ ਸਿੰਘ ਦੇ ਵਿਰੁੱਧ ਕੁਝ ਵੀ ਐਸਾ ਸਬੂਤ ਨਹੀਂ ਮਿਲਦਾ। ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਦੀ ਕਾਲ ਡਿਟੇਲ ਵੀ ਚੈੱਕ ਕੀਤੀ ਜਾਂਦੀ ਹੈ, ਉੱਥੇ ਵੀ ਉਹਨਾਂ ਦੇ ਹੱਥ ਕੁਝ ਨਹੀਂ ਲੱਗਦਾ ਜਿਸ ਤੋਂ ਇਸ ਕੇਸ ਦੀ ਜਾਂਚ ਦੇ ਵਿੱਚ ਅੱਗੇ ਕੁਝ ਵਾਧਾ ਕੀਤਾ ਜਾ ਸਕੇ। ਪੁਲਿਸ ਵਾਲੇ ਹੁਣ ਕੀ ਕਰਦੇ ਨੇ? ਉਹ ਆਲੇ ਦੁਆਲੇ ਉਹਨਾਂ ਦੇ ਘਰ ਦੇ ਨਜ਼ਦੀਕ ਸੀਸੀਟੀਵੀ ਕੈਮਰੇ ਚੈੱਕ ਕਰਦੇ ਨੇ, ਹੋਰ ਘਰ ਦੇ ਨੇੜੇ ਦੀਆਂ ਗਲੀਆਂ ਦੇ ਵਿੱਚ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ, ਪਰ ਉਹਨਾਂ ਨੂੰ ਉੱਥੇ ਵੀ ਕੁਝ ਨਹੀਂ ਮਿਲਦਾ। ਪਰ ਆਖਰ ਨੂੰ ਪੁਲਿਸ ਵਾਲਿਆਂ ਦੀ ਮਿਹਨਤ ਇਹ ਇੱਕ ਰੰਗ ਲਿਆਉਂਦੀ ਹੈ ਕਿ ਉਹਨਾਂ ਨੂੰ ਇੱਕ ਕੈਮਰਾ ਦਿਖਾਈ ਦਿੰਦਾ ਹੈ। ਜੋ ਇਹ ਸੀਸੀਟੀਵੀ ਕੈਮਰਾ ਸੀ, ਇਹ ਬਿਲਕੁਲ ਦਰਖਤਾਂ ਦੇ ਓਹਲੇ ਲੱਗਿਆ ਹੋਇਆ ਸੀ, ਇਹ ਉੱਥੋਂ ਬਿਲਕੁਲ ਕਿਸੇ ਨੂੰ ਦਿਖਾਈ ਨਹੀਂ ਦਿੰਦਾ ਸੀ। ਗੁਰਪ੍ਰੀਤ ਸਿੰਘ ਦੇ ਘਰ ਦੇ ਸਾਹਮਣੇ ਇੱਕ ਘਰ ਹੁੰਦਾ ਹੈ ਤੇ ਉੱਥੇ ਕਾਫੀ ਦਰਖਤ ਲੱਗੇ ਹੁੰਦੇ ਨੇ, ਕਾਫੀ ਸੰਘਣੇ ਦਰਖਤ ਲੱਗੇ ਹੁੰਦੇ ਨੇ। ਉਹਨਾਂ ਦਰਖਤਾਂ ਦੇ ਵਿੱਚ ਜੋ ਇਹਨਾਂ ਨੂੰ ਇੱਕ ਕੈਮਰਾ ਦਿਖਾਈ ਦਿੰਦਾ ਹੈ, ਜੋ ਮਤਲਬ ਕਿ ਕਿਸੇ ਨੂੰ ਵੀ ਨਜ਼ਰ ਨਹੀਂ ਆ ਰਿਹਾ ਸੀ। ਤੇ ਜੋ ਉਹ ਕੈਮਰਾ ਸੀ, ਉਸ ਦੀ ਫੁਟੇਜ ਦੇਖੀ ਜਾਂਦੀ ਹੈ। ਉਸ ਦੇ ਵਿੱਚ ਇਹਨਾਂ ਦੇ ਗੁਰਪ੍ਰੀਤ ਸਿੰਘ ਦੇ ਘਰ ਦਾ ਸਾਰਾ ਕੁਝ ਦਿਖ ਰਿਹਾ ਸੀ, ਗੇਟ ਵੀ ਦਿਖ ਰਿਹਾ ਸੀ ਤੇ ਘਰ ਦੇ ਵਿੱਚ ਕੌਣ ਆ ਜਾ ਰਿਹਾ ਹੈ, ਇਹ ਸਭ ਕੁਝ ਦਿਖ ਰਿਹਾ ਸੀ। ਤਾਂ ਹੁਣ ਗੁਰਪ੍ਰੀਤ ਸਿੰਘ ਨੇ ਇਹ ਕਿਹਾ ਸੀ ਕਿ ਬੱਚਿਆਂ ਦੇ ਸਕੂਲ ਜਾਣ ਤੋਂ ਬਾਅਦ ਮੈਂ 9 ਵਜੇ ਆਪਣਾ ਘਰ ਤੋਂ ਚਲੇ ਜਾਂਦਾ ਹਾਂ, ਤੇ ਪਰ ਜਦੋਂ ਉਹ ਫੁਟੇਜ ਦੇਖਦੇ ਨੇ ਤਾਂ 8:15 ਵਜੇ ਇਹਨਾਂ ਦੇ ਘਰ ਦੇ ਵਿੱਚ ਇੱਕ ਸ਼ਖਸ ਦਾਖਲ ਹੁੰਦਾ ਹੈ। ਉਸਦੇ ਇੱਕ ਲੌਂਗ ਜੈਕਟ ਪਾਈ ਹੁੰਦੀ ਹੈ ਤੇ ਸਿਰ ਦੇ ਉੱਤੇ ਹੁੱਡੀ ਪਾਈ ਹੁੰਦੀ ਹੈ। ਉਸਦੀ ਇਸ ਤਰ੍ਹਾਂ ਮਤਲਬ ਦੇਖਣ ਦੇ ਵਿੱਚ ਕੋਈ ਵੀ ਪਹਿਚਾਣ ਨਹੀਂ ਆ ਰਹੀ ਹੁੰਦੀ ਕਿ ਉਹ ਕੌਣ ਹੈ। ਹੁਣ ਪੁਲਿਸ ਵਾਲੇ ਸੋਚਦੇ ਨੇ ਕਿ ਇਹ ਜੋ ਸ਼ਖਸ ਇਹਨਾਂ ਦੇ ਘਰ ਦੇ ਵਿੱਚ ਆਇਆ ਸੀ, ਇਸ ਨੂੰ ਇੰਨੀ ਸੌਖੀ ਐਂਟਰੀ ਘਰ ਦੇ ਵਿੱਚ ਕਿਵੇਂ ਮਿਲ ਗਈ? ਕਿਉਂਕਿ ਗੁਰਪ੍ਰੀਤ ਸਿੰਘ ਦਾ ਕਹਿਣਾ ਸੀ ਕਿ ਉਹ 9 ਵਜੇ ਕੰਮ ਦੇ ਉੱਤੇ ਚਲਾ ਜਾਂਦਾ ਹੈ, ਤਾਂ ਪੁਲਿਸ ਵਾਲੇ ਸੋਚਦੇ ਸੀ ਕਿ ਇਸ ਟਾਈਮ ਗੁਰਪ੍ਰੀਤ ਸਿੰਘ ਘਰ ਦੇ ਵਿੱਚ ਹੀ ਮੌਜੂਦ ਹੋਵੇਗਾ। ਤਾਂ ਉਹ ਫੁਟੇਜ ਵਿੱਚ ਦੇਖਦੇ ਨੇ ਕਿ 9 ਵਜੇ ਦੇ ਕਰੀਬ ਜੋ ਗੁਰਪ੍ਰੀਤ ਸਿੰਘ ਸੀ, ਘਰ ਤੋਂ ਬਾਹਰ ਨਿਕਲਦਾ ਹੈ, ਆਪਣੀ ਕਾਰ ਦੇ ਕੋਲ ਪਹੁੰਚਦਾ ਹੈ, ਉਹ ਕਾਰ ਦੀ ਡਿੱਗੀ ਖੋਲ੍ਹਦਾ ਆ ਤੇ ਫਿਰ ਘਰ ਦੇ ਵਿੱਚ ਵਾਪਸ ਚਲਿਆ ਜਾਂਦਾ ਹੈ ਤੇ ਉਸ ਤੋਂ ਕੁਝ ਮਿੰਟ ਬਾਅਦ ਹੀ ਵਾਪਸ ਆਉਂਦਾ ਤੇ ਆਪਣੀ ਕਾਰ ਦੇ ਵਿੱਚ ਬੈਠ ਕੇ ਉੱਥੋਂ ਚਲਿਆ ਜਾਂਦਾ ਹੈ। ਪੁਲਿਸ ਵਾਲੇ ਦੇਖਦੇ ਨੇ ਕਿ ਜਦੋਂ ਗੁਰਪ੍ਰੀਤ ਸਿੰਘ ਘਰ ਤੋਂ ਆਪਣੇ ਕੰਮ ਤੇ ਚਲਿਆ ਜਾਂਦਾ ਹੈ ਤਾਂ ਉਸ ਦੇ ਜਾਣ ਤੋਂ ਲਗਭਗ 15 ਮਿੰਟ ਬਾਅਦ ਜੋ ਘਰ ਦੇ ਵਿੱਚ ਉਹ ਸ਼ਖਸ ਦਾਖਲ ਹੋਇਆ ਸੀ, ਉਹ ਘਰ ਤੋਂ ਬਾਹਰ ਨਿਕਲਦਾ ਹੈ ਤੇ ਆਪਣਾ ਚਲਿਆ ਜਾਂਦਾ ਹੈ ਤੇ ਉਸ ਦੇ ਹੱਥ ਦੇ ਵਿੱਚ ਇੱਕ ਬੈਗ ਹੁੰਦਾ ਹੈ। ਹੁਣ ਜਦੋਂ ਇਹ ਫੋਟੋ ਦੇਖੀ ਸੀ ਉਸ ਸ਼ਖਸ ਦੀ, ਇਹ ਜ਼ਿਆਦਾ ਤਾਂ ਕਲੀਅਰ ਨਹੀਂ ਹੋਇਆ ਸੀ ਕਿਉਂਕਿ ਕੈਮਰਾ ਦੂਰ ਸੀ, ਜ਼ਿਆਦਾ ਉਸ ਦੀ ਕਲੈਰਿਟੀ ਨਹੀਂ ਸੀ, ਪਰ ਪੁਲਿਸ ਵਾਲਿਆਂ ਦਾ ਮੰਨਣਾ ਸੀ ਕਿ ਉਹ ਜੋ ਸ਼ਖਸ ਸੀ ਉਹ ਕੋਈ ਆਦਮੀ ਨਹੀਂ, ਕੋਈ ਲੜਕੀ ਜਾਂ ਕੋਈ ਔਰਤ ਹੋ ਸਕਦੀ ਹੈ। ਇਸ ਤੋਂ ਬਾਅਦ ਪੁਲਿਸ ਆਪਣੀ ਤਫਤੀਸ਼ ਦੇ ਵਿੱਚ ਲੱਗੀ ਰਹਿੰਦੀ ਹੈ ਤੇ ਉਹ ਸਬੂਤ ਇਕੱਠੇ ਕਰਨ ਦੇ ਵਿੱਚ ਲੱਗ ਜਾਂਦੇ ਨੇ। ਇਸ ਤੋਂ ਬਾਅਦ ਜੋ ਸਰਬਜੀਤ ਕੌਰ ਸੀ, ਇਸ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਜੋ ਸਰਬਜੀਤ ਕੌਰ ਸੀ, ਉਸ ਦੇ ਉੱਤੇ ਪਹਿਲਾਂ ਮਿਰਚੀ ਪਾਊਡਰ ਛਿੜਕਿਆ ਗਿਆ। ਪੁਲਿਸ ਦਾ ਇਹ ਵੀ ਮੰਨਣਾ ਸੀ ਕਿ ਇਹ ਸ਼ਾਇਦ ਇਸ ਤਰ੍ਹਾਂ ਤਾਂ ਕਰਕੇ ਕੀਤਾ ਹੋਵੇ ਕਿ ਜੋ ਸਰਬਜੀਤ ਕੌਰ ਸੀ ਉਹ ਕੋਈ ਵੀ ਮੁਕਾਬਲਾ ਨਾ ਕਰ ਪਾਵੇ, ਉਹ ਬਚਣ ਦੇ ਲਈ ਆਪਣਾ ਸੰਘਰਸ਼ ਕਰੇਗੀ, ਤਾਂ ਇਸ ਕਰਕੇ ਉਸ ਦੇ ਪਹਿਲਾਂ ਮਿਰਚੀ ਪਾਊਡਰ ਛਿੜਕਿਆ ਗਿਆ ਤੇ ਫਿਰ ਉਸ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਇਸ ਤੋਂ ਇਲਾਵਾ ਪੁਲਿਸ ਦਾ ਇਹ ਵੀ ਕਹਿਣਾ ਸੀ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਜੋ ਸਰਬਜੀਤ ਕੌਰ ਦੇ ਕਤਲ ਦੀ ਟਾਈਮਿੰਗ ਆਈ ਹੈ, ਇਹ ਵੀ 8:15 ਤੋਂ ਲੈ ਕੇ 8:45 ਜਾਂ 9 ਵਜੇ ਦੇ ਵਿੱਚ ਦੀ ਟਾਈਮਿੰਗ ਦੱਸੀ ਗਈ ਸੀ। ਇਸ ਟਾਈਮ ਉਸ ਦਾ ਕਤਲ ਹੋਇਆ ਸੀ। ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਜੋ ਗੁਰਪ੍ਰੀਤ ਸਿੰਘ ਆ, ਉਸ ਦੀ 2014 ਦੇ ਵਿੱਚ ਪਤਨੀ ਦੀ ਡੈਥ ਹੋ ਗਈ ਸੀ, ਮਤਲਬ ਉਸ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਸੀ ਤੇ ਉਸ ਦੀ ਪਹਿਲੀ ਪਤਨੀ ਦਾ ਨਾਮ ਅਮਨਦੀਪ ਕੌਰ ਸੀ। ਉਹਨਾਂ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਉਸ ਦੀ ਪਹਿਲੀ ਪਤਨੀ ਦੀ ਮੌਤ ਦਾ ਕਾਰਨ ਬ੍ਰੇਨ ਹੈਮਰੇਜ ਸੀ ਤੇ ਉਸ ਦੀ ਮੌਤ ਇੰਡੀਆ ਦੇ ਵਿੱਚ ਹੋਈ ਸੀ ਤੇ ਜੋ ਹੁਣ ਇਹਨਾਂ ਦੇ ਘਰ ਦੇ ਵਿੱਚ ਬੱਚੇ ਸੀ, ਇਹ ਵੀ ਉਸ ਦੇ ਪਹਿਲੀ ਪਤਨੀ ਦੇ ਹੀ ਸੀ। ਤੇ ਇਸ ਤੋਂ ਬਾਅਦ ਅਪ੍ਰੈਲ 2015 ਦੇ ਵਿੱਚ ਇਸ ਦੀ ਸਰਬਜੀਤ ਕੌਰ ਦੇ ਨਾਲ ਮੁਲਾਕਾਤ ਹੋਈ ਸੀ ਤੇ ਜੁਲਾਈ ਦੇ ਵਿੱਚ ਇਹਨਾਂ ਨੇ ਵਿਆਹ ਕਰਵਾ ਲਿਆ ਸੀ। ਜੋ ਸਰਬਜੀਤ ਕੌਰ ਸੀ, ਘਰ ਦੇ ਵਿੱਚ ਹੀ ਸਿਲਾਈ ਦਾ ਕੰਮ ਕਰਦੀ ਸੀ। ਇਸ ਤੋਂ ਇਲਾਵਾ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਗੁਰਪ੍ਰੀਤ ਸਿੰਘ ਹੈ, ਇਸ ਦਾ ਬਿਜ਼ਨਸ ਜੋ ਹੈ ਇਹ ਕਾਫੀ ਚੰਗਾ ਹੈ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਪੈਸਾ ਵੀ ਇਹਨਾਂ ਦੇ ਕੋਲ ਕਾਫੀ ਸਾਰਾ ਸੀ। ਪੁਲਿਸ ਕੋਲ ਹੁਣ ਗੁਰਪ੍ਰੀਤ ਸਿੰਘ ਦੀ ਕਾਫੀ ਜਾਣਕਾਰੀ ਸੀ। ਇਸ ਤੋਂ ਇਲਾਵਾ ਜਦੋਂ ਕਾਫੀ ਬਰੀਕੀ ਦੇ ਨਾਲ ਹੋਰ ਤਫਤੀਸ਼ ਕੀਤੀ ਜਾਂਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਇੱਕ ਸ਼ਖਸ ਮਿਲਦਾ ਹੈ, ਹੀਰਾ ਸਿੰਘ ਉੱਪਲ। ਤਾਂ ਹੁਣ ਜਦੋਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤਾਂ ਉਹ ਕਹਿੰਦਾ ਹੈ ਕਿ ਜੋ ਗੁਰਪ੍ਰੀਤ ਸਿੰਘ ਹੈ, ਇਸ ਨੇ ਆਪਣੀ ਪਹਿਲੀ ਪਤਨੀ ਦਾ ਕਤਲ ਕਰਨ ਦੇ ਲਈ ਉਸ ਨੂੰ 20,000 ਪਾਉਂਡ ਦੀ ਸੁਪਾਰੀ ਦੀ ਪੇਸ਼ਕਸ਼ ਕੀਤੀ ਸੀ ਤੇ ਗੁਰਪ੍ਰੀਤ ਸਿੰਘ ਉਸ ਨੂੰ ਇਹ ਕਹਿ ਰਿਹਾ ਸੀ ਕਿ ਉਸ ਦੀ ਜੋ ਪਤਨੀ ਹੈ ਉਸ ਦਾ ਕਤਲ ਕਰਨਾ ਹੈ, ਪਰ ਇਹ ਕਿਸੇ ਤਰ੍ਹਾਂ ਵੀ ਕਤਲ ਨਹੀਂ ਲੱਗਣਾ ਚਾਹੀਦਾ, ਇਹ ਇੱਕ ਐਕਸੀਡੈਂਟ ਲੱਗਣਾ ਚਾਹੀਦਾ ਆ। ਤੇ ਗੁਰਪ੍ਰੀਤ ਸਿੰਘ ਨੇ ਉਸ ਨੂੰ ਪਹਿਲਾਂ 2000 ਪਾਉਂਡ ਵੀ ਦਿੱਤੇ ਸੀ।
ਤੇ ਹੀਰਾ ਸਿੰਘ ਉੱਪਲ ਦੱਸਦਾ ਹੈ ਕਿ ਜੋ ਗੁਰਪ੍ਰੀਤ ਸਿੰਘ ਨੇ ਉਸ ਨੂੰ 2000 ਪਾਉਂਡ ਦਿੱਤੇ ਸੀ, ਉਹਨਾਂ ਦਾ ਉਸਨੇ ਆਈਫੋਨ ਖਰੀਦਿਆ ਤੇ ਹੋਰ ਕੱਪੜੇ ਖਰੀਦੇ, ਪਰ ਉਹ ਕਦੇ ਵੀ ਇਹ ਕਤਲ ਨਹੀਂ ਕਰਨਾ ਚਾਹੁੰਦਾ ਸੀ। ਤੇ ਇਸ ਤੋਂ ਬਾਅਦ ਉਹ ਦੱਸਦਾ ਹੈ ਕਿ ਉਸਨੇ ਗੁਰਪ੍ਰੀਤ ਸਿੰਘ ਨੂੰ ਇੱਕ ਵਾਰ ਫੋਨ ਕੀਤਾ ਤੇ ਉਸਨੇ ਉਸ ਨੂੰ ਧਮਕੀ ਵੀ ਦਿੱਤੀ ਕਿ ਜੇਕਰ ਉਹ ਉਸ ਨੂੰ ਪੈਸੇ ਨਹੀਂ ਦੇਵੇਗਾ ਤਾਂ ਉਹ ਪੁਲਿਸ ਨੂੰ ਇਸ ਬਾਰੇ ਦੱਸ ਦੇਵੇਗਾ। ਤਾਂ ਫਿਰ ਗੁਰਪ੍ਰੀਤ ਸਿੰਘ ਨੇ ਉਸ ਨੂੰ 500 ਪਾਉਂਡ ਉਸਦੇ ਖਾਤੇ ਦੇ ਵਿੱਚ ਵੀ ਪਾਏ ਸੀ। ਇਸ ਤੋਂ ਇਲਾਵਾ ਉਹ ਦੱਸਦਾ ਹੈ ਕਿ ਇਸ ਦੀ ਜੋ ਪਤਨੀ ਸੀ ਅਮਨਦੀਪ ਕੌਰ, ਉਸ ਦੀ ਮੌਤ ਵੀ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਸੀ। ਇਸ ਦੇ ਪਿਤਾ ਦੀ ਮੌਤ ਤੋਂ ਬਾਅਦ ਇਹ ਇੰਡੀਆ ਜਾਂਦੇ ਨੇ, ਗੁਰਪ੍ਰੀਤ ਸਿੰਘ, ਇਸ ਦੀ ਪਤਨੀ ਅਮਨਦੀਪ ਕੌਰ ਤੇ ਇਹਨਾਂ ਦੇ ਬੱਚੇ। ਤੇ ਜਦੋਂ ਇਹ ਇੰਡੀਆ ਜਾਂਦੇ ਨੇ ਤਾਂ ਉੱਥੇ ਜਾ ਕੇ ਜੋ ਅਮਨਦੀਪ ਸੀ, ਉਸ ਦੀ ਸਿਹਤ ਖਰਾਬ ਹੋ ਜਾਂਦੀ ਹੈ। ਤਬੀਅਤ ਖਰਾਬ ਹੋਣ ਤੋਂ ਬਾਅਦ ਅਮਨਦੀਪ ਕੌਰ ਨੂੰ ਹਸਪੀਟਲ ਲਿਆਇਆ ਜਾਂਦਾ ਹੈ ਤੇ ਜਿੱਥੇ ਜਾ ਕੇ ਉਸ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਉੱਥੇ ਹਸਪੀਟਲ ਵਾਲਿਆਂ ਨੇ ਵੀ ਜੋ ਡੈਥ ਸਰਟੀਫਿਕੇਟ ਸੀ, ਉਸ ਦੇ ਵਿੱਚ ਇਹ ਲਿਖਿਆ ਸੀ ਕਿ ਅਮਨਦੀਪ ਕੌਰ ਦੀ ਜੋ ਡੈਥ ਹੈ, ਇਹ ਬ੍ਰੇਨ ਹੈਮਰੇਜ ਦੇ ਕਾਰਨ ਹੋਈ ਹੈ। ਪਰ ਜੋ ਅਮਨਦੀਪ ਦੀ ਮੌਤ ਸੀ, ਇਹ ਸ਼ੱਕੀ ਹਾਲਾਤਾਂ ਦੇ ਵਿੱਚ ਸੀ। ਇਸ ਦਾ ਕੁਝ ਨਹੀਂ ਪਤਾ ਸੀ ਕਿ ਗੁਰਪ੍ਰੀਤ ਸਿੰਘ ਨੇ ਕੁਝ ਕੀਤਾ ਸੀ ਜਾਂ ਨਾਰਮਲੀ ਹੀ ਉਸ ਨੂੰ ਬ੍ਰੇਨ ਹੈਮਰੇਜ ਹੋਇਆ ਸੀ। ਇਸ ਦੇ ਉੱਤੇ ਕੇਸ ਵੀ ਚੱਲਿਆ ਸੀ, ਜਿਸ ਦੇ ਵਿੱਚੋਂ ਇਹ ਬਰੀ ਹੋ ਗਿਆ ਸੀ। ਤੇ ਹੁਣ 2018 ਦੇ ਵਿੱਚ ਆ ਕੇ ਇਸ ਦੀ ਦੂਸਰੀ ਪਤਨੀ ਸਰਬਜੀਤ ਕੌਰ ਦੀ ਵੀ ਮੌਤ ਹੋ ਜਾਂਦੀ ਹੈ। ਪੁਲਿਸ ਹੁਣ ਇਹ ਤਫਤੀਸ਼ ਦੇ ਵਿੱਚ ਲੱਗੀ ਹੋਈ ਸੀ। ਜੋ ਉਹ ਸੀਸੀਟੀਵੀ ਦੇ ਵਿੱਚ ਇੱਕ ਸ਼ਖਸ ਦਿਖਾਈ ਦਿੱਤਾ ਸੀ, ਜਿਸ ਨੂੰ ਪੁਲਿਸ ਕਹਿ ਰਹੀ ਸੀ ਕਿ ਇਹ ਇੱਕ ਲੜਕੀ ਹੈ, ਪੁਲਿਸ ਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਲੜਕੀ ਕੌਣ ਸੀ। ਇਸ ਤੋਂ ਇਲਾਵਾ ਹੁਣ ਗੁਰਪ੍ਰੀਤ ਸਿੰਘ ਇੱਥੇ ਵੀ ਝੂਠਾ ਪੈ ਜਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ 9 ਵਜੇ ਤੱਕ ਘਰ ਦੇ ਵਿੱਚ ਹੀ ਸੀ, ਜਦੋਂ ਕਿ ਉਹ ਜੋ ਸ਼ਖਸ ਸੀ, ਉਹ 8:15 ਵਜੇ ਇਹਨਾਂ ਦੇ ਘਰ ਦੇ ਵਿੱਚ ਦਾਖਲ ਹੋਇਆ ਸੀ। ਗੁਰਪ੍ਰੀਤ ਸਿੰਘ ਦਾ ਕਹਿਣਾ ਸੀ ਕਿ ਜਦੋਂ ਮੈਂ ਘਰ ਤੋਂ ਗਿਆ ਤਾਂ ਸਰਬਜੀਤ ਕੌਰ ਠੀਕ ਠਾਕ ਸੀ, ਪਰ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਆਇਆ ਸੀ ਕਿ ਸਰਬਜੀਤ ਕੌਰ ਦੀ ਮੌਤ ਜੋ ਹੈ, ਇਹ 8:15 ਤੋਂ ਲੈ ਕੇ 9 ਵਜੇ ਦੇ ਵਿੱਚ ਵਿੱਚ ਹੋਈ ਸੀ। ਹੁਣ ਜੋ ਗੁਰਪ੍ਰੀਤ ਸਿੰਘ ਦੇ ਬਿਆਨ ਸੀ, ਇਹ ਪੁਲਿਸ ਨੂੰ ਝੂਠੇ ਲੱਗ ਰਹੇ ਸੀ। ਇਸ ਤੋਂ ਇਲਾਵਾ ਪੁਲਿਸ ਵਾਲਿਆਂ ਦਾ ਇਹ ਵੀ ਕਹਿਣਾ ਸੀ ਕਿ ਜੋ ਸਰਬਜੀਤ ਕੌਰ ਸੀ, ਉਹ ਇੱਕ ਹੈਲਦੀ ਲੇਡੀ ਸੀ ਤੇ ਜੋ ਸੀਸੀਟੀਵੀ ਫੁਟੇਜ ਦੇ ਵਿੱਚ ਦਿਖਾਈ ਦਿੱਤੀ ਲੜਕੀ ਸੀ, ਉਹ ਲਗਭਗ 5 ਫੁੱਟ 2 ਇੰਚ ਹਾਈਟ ਦੀ ਸੀ ਤੇ ਉਹ ਦੇਖਣ ਨੂੰ ਵੀ ਇੱਕ ਹਲਕੀ ਜਿਹੀ ਸੀ। ਤਾਂ ਉਹ ਸੋਚਦੇ ਸੀ ਕਿ ਇਸ ਤਰ੍ਹਾਂ ਇੱਕ ਹਲਕੀ ਜਿਹੀ ਲੜਕੀ ਇੱਕ ਹੈਲਦੀ ਲੇਡੀ ਨੂੰ ਇਕੱਲੀ ਹੀ ਕਿਵੇਂ ਮਾਰ ਸਕਦੀ ਹੈ। ਪੁਲਿਸ ਵਾਲਿਆਂ ਦਾ ਮੰਨਣਾ ਸੀ ਕਿ ਇਸ ਦੇ ਵਿੱਚ ਦੋ ਜਣੇ ਹੋ ਸਕਦੇ ਨੇ, ਕਿਉਂਕਿ ਉਹ ਇਕੱਲੀ ਹਲਕੀ ਜਿਹੀ ਲੜਕੀ ਉਸ ਨੂੰ ਨਹੀਂ ਮਾਰ ਸਕਦੀ ਸੀ। ਗੁਰਪ੍ਰੀਤ ਦੇ ਹੱਥਾਂ ਦੇ ਉੱਤੇ ਝਰੀਟਾਂ ਦੇ ਨਿਸ਼ਾਨ ਹੁੰਦੇ ਨੇ ਤੇ ਜਦੋਂ ਪੁਲਿਸ ਵਾਲੇ ਉਸ ਤੋਂ ਪੁੱਛਦੇ ਨੇ ਤਾਂ ਫਿਰ ਗੁਰਪ੍ਰੀਤ ਸਿੰਘ ਕਹਿੰਦਾ ਹੈ ਕਿ ਇਹ ਕੰਮ ਕਰਦੇ ਵਕਤ ਜੋ ਉਹ ਲੱਕੜ ਦਾ ਕੰਮ ਕਰ ਰਿਹਾ ਸੀ ਤਾਂ ਉਸ ਵੇਲੇ ਆ ਗਏ ਸੀ। ਪੁਲਿਸ ਵਾਲਿਆਂ ਨੂੰ ਹੁਣ ਗੁਰਪ੍ਰੀਤ ਸਿੰਘ ਦੀ ਇਹ ਸਟੋਰੀ, ਇਹ ਬਿਆਨ ਸਭ ਕੁਝ ਉਹਨਾਂ ਨੂੰ ਝੂਠਾ ਲੱਗ ਰਿਹਾ ਸੀ। ਉਹਨਾਂ ਕੋਲ ਹੁਣ ਜੋ ਉਸ ਦੇ ਖਿਲਾਫ ਸਬੂਤ ਸੀ, ਉਹ ਇਹ ਸੀ ਕਿ ਇੱਕ 8:15 ਵਜੇ ਉਹਨਾਂ ਦੇ ਘਰ ਦੇ ਵਿੱਚ ਇੱਕ ਸ਼ਖਸ ਦਾ ਦਾਖਲ ਹੋਣਾ। ਇਸ ਤੋਂ ਇਲਾਵਾ ਗੁਰਪ੍ਰੀਤ ਸਿੰਘ ਦਾ ਇਹ ਕਹਿਣਾ ਕਿ 9 ਵਜੇ ਤੱਕ ਜੋ ਸਰਬਜੀਤ ਸੀ, ਉਹ ਠੀਕ ਸੀ।
ਤੇ ਫਿਰ ਉਸ ਦਾ ਇਹ ਕਹਿਣਾ ਕਿ ਘਰ ਦੇ ਵਿੱਚ ਮੈਂ 9 ਵਜੇ ਚਲਿਆ ਗਿਆ, ਉਸ ਸਮੇਂ ਤੱਕ ਘਰ ਦੇ ਵਿੱਚ ਸਿਰਫ 2 ਜਣੇ ਹੀ ਸੀ। ਇਹ ਬਿਆਨ ਹੁਣ ਬਿਲਕੁਲ ਹੀ ਗੁਰਪ੍ਰੀਤ ਸਿੰਘ ਦੇ ਖਿਲਾਫ ਜਾ ਰਹੇ ਸੀ। ਇਸ ਤੋਂ ਇਲਾਵਾ ਪਹਿਲੀ ਪਤਨੀ ਦੇ ਕਤਲ ਦੀ ਸੁਪਾਰੀ ਦੇਣਾ, ਇਹ ਹੁਣ ਸਭ ਕੁਝ ਉਸ ਦੇ ਖਿਲਾਫ ਜਾ ਰਿਹਾ ਸੀ। ਪੁਲਿਸ ਵਾਲਿਆਂ ਨੂੰ ਗੁਰਪ੍ਰੀਤ ਸਿੰਘ ਦੇ ਗੁਆਂਢੀਆਂ ਤੋਂ ਵੀ ਕੁਝ ਗੱਲਾਂ ਪਤਾ ਲੱਗਦੀਆਂ ਨੇ, ਤਾਂ ਉਹ ਦੱਸਦੇ ਨੇ ਕਿ ਜੋ ਉਹ ਸਰਬਜੀਤ ਕੌਰ ਸੀ, ਉਹ ਉਸ ਨੂੰ ਕਦੇ ਨਹੀਂ ਮਿਲੀ ਸੀ। ਇਸ ਨੇ ਇੱਕ ਤਰ੍ਹਾਂ ਉਸ ਨੂੰ ਘਰ ਦੇ ਵਿੱਚ ਕੈਦ ਕਰਕੇ ਰੱਖਿਆ ਹੋਇਆ ਸੀ। ਜੇਕਰ ਸਰਬਜੀਤ ਕੌਰ ਉਹਨਾਂ ਨੂੰ ਮਿਲ ਵੀ ਜਾਂਦੀ ਸੀ, ਜੇਕਰ ਕੋਈ ਉਹ ਉਸ ਤੋਂ ਗੱਲ ਪੁੱਛਦੇ ਸੀ, ਤਾਂ ਉਹ ਜੋ ਸਰਬਜੀਤ ਕੌਰ ਸੀ, ਉਹ ਪਹਿਲਾਂ ਗੁਰਪ੍ਰੀਤ ਸਿੰਘ ਵੱਲ ਦੇਖਦੀ ਸੀ ਤੇ ਫਿਰ ਉਸ ਗੱਲ ਦਾ ਜਵਾਬ ਦਿੰਦੀ ਸੀ। ਇਸ ਤੋਂ ਇਲਾਵਾ ਉਹਨਾਂ ਦਾ ਇਹ ਵੀ ਦੱਸਣਾ ਸੀ ਕਿ ਇਹਨਾਂ ਦੇ ਘਰ ਤੋਂ ਕੁਝ ਦੂਰੀ ਦੇ ਉੱਤੇ ਗੁਰਪ੍ਰੀਤ ਸਿੰਘ ਦਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਤਾਂ ਇਸ ਕਰਕੇ ਇਸਨੇ ਰਸਤੇ ਦੇ ਵਿੱਚ ਹੀ ਕੁਝ ਸਮਾਨ ਦਾ ਖਿਲਾਰਾ ਪਾਇਆ ਸੀ ਤੇ ਜਦੋਂ ਵੀ ਉੱਥੋਂ ਕਿਸੇ ਨੂੰ ਕੋਈ ਲੰਘਣ ਦੇ ਵਿੱਚ ਰੁਕਾਵਟ ਬਣਦੀ ਸੀ, ਤਾਂ ਜੋ ਗੁਰਪ੍ਰੀਤ ਸਿੰਘ ਸੀ, ਉਹਨਾਂ ਨਾਲ ਹਮੇਸ਼ਾ ਹੀ ਲੜਾਈ ਝਗੜਾ ਕਰਦਾ ਸੀ। ਉਹਨਾਂ ਦਾ ਕਹਿਣਾ ਸੀ ਕਿ ਇਹ ਆਪਣੇ ਨਾਲ ਹਮੇਸ਼ਾ ਇਸ ਤਰ੍ਹਾਂ ਦੇ ਬੰਦੇ ਰੱਖਦਾ ਸੀ, ਮਤਲਬ ਜਿਵੇਂ ਕਿ ਇੱਕ ਗੁੰਡਾ ਕਿਸਮ ਦੇ ਬੰਦੇ ਨਾਲ ਰੱਖਦਾ ਸੀ, ਤਾਂ ਕਿ ਦੂਜੇ ਸਾਹਮਣੇ ਵਾਲੇ ਬੰਦੇ ਨੂੰ ਡਰਾਇਆ ਜਾ ਸਕੇ ਤੇ ਉਸ ਦੇ ਉੱਤੇ ਪ੍ਰਭਾਵ ਪਾਇਆ ਜਾ ਸਕੇ। ਇਹਨੇ ਆਪਣੇ ਵਾਲੇ ਘਰ ਦੇ ਤਾਂ ਸਾਰੇ ਸੀਸੀਟੀਵੀ ਹਟਾ ਲਏ ਸੀ, ਪਰ ਇਸ ਨੂੰ ਉਹ ਸੀਸੀਟੀਵੀ ਸਾਹਮਣੇ ਜੋ ਲੱਗਿਆ ਹੋਇਆ ਸੀ, ਉਹ ਕਦੇ ਵੀ ਧਿਆਨ 'ਚ ਨਹੀਂ ਆ ਰਿਹਾ, ਜੋ ਇਹਨਾਂ ਦਾ ਸਾਰਾ ਘਰ ਕਵਰ ਕਰ ਰਿਹਾ ਸੀ। ਹੁਣ ਉੱਥੋਂ ਦੇ ਪੁਲਿਸ ਸੁਪਰੀਡੈਂਟ ਦਾ ਕਹਿਣਾ ਸੀ ਕਿ ਇਹ ਇੱਕ ਬੇਰਹਿਮ ਪਿਤਾ ਤੇ ਇੱਕ ਬੇਰਹਿਮ ਪਤੀ ਸੀ। ਇਸ ਨੇ ਕੀ ਕੀਤਾ ਕਿ ਜਿਨ੍ਹਾਂ ਬੱਚਿਆਂ ਦੀ ਪਹਿਲਾਂ ਮਾਂ ਮਰ ਚੁੱਕੀ ਸੀ ਤੇ ਹੁਣ ਇਸ ਤੋਂ ਬਾਅਦ ਜੋ ਉਹਨਾਂ ਨੂੰ ਮਾਂ ਬਣ ਕੇ ਪਾਲ ਰਹੀ ਸੀ, ਇਸ ਨੇ ਉਸ ਨੂੰ ਵੀ ਕਤਲ ਕਰਵਾ ਦਿੱਤਾ ਜਾਂ ਕਰ ਦਿੱਤਾ। ਤੇ ਫਿਰ ਜਦੋਂ ਘਰ ਦੇ ਵਿੱਚ ਦਾਖਲ ਹੋਏ ਤਾਂ ਇਸ ਨੇ ਪਹਿਲਾਂ ਆਪਣੇ ਬੱਚਿਆਂ ਨੂੰ ਅੱਗੇ ਭੇਜਿਆ ਤੇ ਜਦੋਂ ਉਹਨਾਂ ਬੱਚਿਆਂ ਨੇ ਆਪਣੀ ਮਾਂ ਨੂੰ ਇੱਕ ਫਰਸ਼ ਦੇ ਉੱਤੇ ਆਪਣਾ ਮਰੇ ਹੋਏ ਦੇਖਿਆ ਹੋਵੇਗਾ, ਤਾਂ ਉਹਨਾਂ ਵਿਚਾਰਿਆਂ ਦੇ ਦਿਲ ਦੇ ਉੱਤੇ ਕੀ ਬੀਤੀ ਹੋਵੇਗੀ। ਇਹ ਇੱਕ ਐਸਾ ਬੰਦਾ ਸੀ ਕਿ ਪੁਲਿਸ ਨੇ ਇਸ ਦੇ ਸਾਹਮਣੇ ਇਹ ਸਾਰੇ ਸਬੂਤ ਰੱਖ ਦਿੱਤੇ, ਪਰ ਫਿਰ ਵੀ ਇਹ ਆਪਣਾ ਗੁਨਾਹ ਜਾਂ ਜੋ ਵੀ ਇਹਨੇ ਜੁਰਮ ਕੀਤਾ ਸੀ, ਉਹ ਮੰਨਣ ਦੇ ਲਈ ਕਦੇ ਵੀ ਤਿਆਰ ਨਹੀਂ ਸੀ ਤੇ ਇਸ ਨੂੰ ਕੋਈ ਵੀ ਪਛਤਾਵਾ ਨਹੀਂ ਸੀ। ਇਹ ਇੱਕ ਨਾਰਮਲ ਇਨਸਾਨ ਦੀ ਤਰ੍ਹਾਂ ਹੀ ਬਿਹੇਵ ਕਰ ਰਿਹਾ ਸੀ, ਕਿਉਂਕਿ ਜੋ ਬਾਹਰਲੀਆਂ ਕੰਟਰੀਆਂ ਨੇ, ਉੱਥੇ ਜੇ ਕੋਈ ਐਸਾ ਕ੍ਰਾਈਮ ਹੁੰਦਾ ਹੈ ਤਾਂ ਉੱਥੇ ਜੋ ਸਬੂਤਾਂ ਦੇ ਆਧਾਰ ਦੇ ਉੱਤੇ ਹੀ ਸਜ਼ਾ ਦਿੱਤੀ ਜਾਂਦੀ ਹੈ। ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਇਹ ਇੱਕ ਐਸਾ ਸ਼ਖਸ ਸੀ ਕਿ ਸਾਰੇ ਸਬੂਤ ਇਸ ਦੇ ਸਾਹਮਣੇ ਸੀ, ਪਰ ਫਿਰ ਵੀ ਇਹ ਆਪਣਾ ਕੋਈ ਵੀ ਜੁਰਮ ਨਹੀਂ ਮੰਨ ਰਿਹਾ ਸੀ। ਨਾ ਤਾਂ ਇਹ ਆਪਣਾ ਕੋਈ ਮੋਟਿਵ ਦੱਸ ਰਿਹਾ ਸੀ ਕਿ ਇਸ ਨੇ ਆਪਣੀ ਪਤਨੀ ਸਰਬਜੀਤ ਕੌਰ ਦਾ ਕਤਲ ਕਿਉਂ ਕੀਤਾ ਜਾਂ ਕਿਉਂ ਕਰਵਾਇਆ। ਹੁਣ 2018 ਦੇ ਵਿੱਚ ਇਹ ਘਟਨਾ ਵਾਪਰੀ ਸੀ ਤੇ ਇਸ ਤੋਂ ਬਾਅਦ ਪੁਲਿਸ ਆਪਣੀ ਤਫਤੀਸ਼ ਕਰ ਰਹੀ ਸੀ। ਇਸ ਤੋਂ ਅੱਗੇ ਜਾ ਕੇ ਕਰੋਨਾ ਦਾ ਟਾਈਮ ਆ ਜਾਂਦਾ ਹੈ ਤੇ ਫਿਰ ਇਹ ਜੋ ਕੇਸ ਸੀ, ਇਹ ਠੰਡੇ ਬਸਤੇ ਦੇ ਵਿੱਚ ਪੈ ਜਾਂਦਾ ਹੈ। ਇਸ ਤੋਂ ਬਾਅਦ ਆ ਜਾਂਦਾ 2021। ਹੁਣ 2021 ਦੇ ਵਿੱਚ ਜਦੋਂ ਕੇਸ ਦੀ ਸੁਣਵਾਈ ਹੁੰਦੀ ਹੈ ਤਾਂ ਫਿਰ ਸਾਰੇ ਜੋ ਸਬੂਤ ਸੀ, ਇਹ ਗੁਰਪ੍ਰੀਤ ਸਿੰਘ ਦੇ ਖਿਲਾਫ ਹੁੰਦੇ ਨੇ।
ਤਾਂ ਫਿਰ ਇਸ ਨੂੰ ਮਰਡਰ ਦਾ ਆਰੋਪੀ ਤੈਅ ਕੀਤਾ ਜਾਂਦਾ ਹੈ ਤੇ ਇਸ ਨੂੰ ਇਸ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਜਨਵਰੀ 2021 ਦੇ ਵਿੱਚ ਗੁਰਪ੍ਰੀਤ ਸਿੰਘ ਨੂੰ 19 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਇਸ ਨੂੰ ਬਿਨਾਂ ਪੈਰੋਲ 19 ਸਾਲ ਜੇਲ੍ਹ ਦੇ ਵਿੱਚ ਹੀ ਰਹਿਣਾ ਪਵੇਗਾ। ਮਤਲਬ ਕਹਿ ਸਕਦੇ ਹਾਂ ਕਿ ਹੁਣ ਗੁਰਪ੍ਰੀਤ ਸਿੰਘ ਜਦੋਂ ਵੀ ਸਜ਼ਾ ਕੱਟ ਕੇ ਜੇਲ੍ਹ ਤੋਂ ਬਾਹਰ ਆਵੇਗਾ ਤਾਂ ਉਸ ਦੀ ਉਮਰ ਲਗਭਗ 65 ਸਾਲ ਦੇ ਕਰੀਬ ਹੋ ਚੁੱਕੀ ਹੋਵੇਗੀ। ਇਸ ਨੇ ਆਪਣੀ ਸਾਰੀ ਜ਼ਿੰਦਗੀ ਤਬਾਹ ਕਰਕੇ ਰੱਖ ਲਈ ਤੇ ਇਸ ਤੋਂ ਇਲਾਵਾ ਬੱਚਿਆਂ ਦੀ ਜੋ ਜ਼ਿੰਦਗੀ ਸੀ, ਇਸ ਨੇ ਉਹ ਵੀ ਖਰਾਬ ਕਰ ਦਿੱਤੀ। ਪੁਲਿਸ ਵਾਲਿਆਂ ਦਾ ਇਹ ਵੀ ਦੱਸਣਾ ਸੀ ਕਿ ਜੋ CCTV footage ਦੇ ਵਿੱਚ ਉਹ ਲੜਕੀ ਦਿਖਾਈ ਦਿੱਤੀ ਸੀ, ਉਸ ਦੇ ਬਾਰੇ ਵੀ ਇਸ ਨੂੰ ਪੁੱਛਿਆ ਗਿਆ, ਪਰ ਇਸ ਨੇ ਆਪਣੇ ਮੂੰਹੋਂ ਇੱਕ ਵੀ ਲਫ਼ਜ਼ ਨਹੀਂ ਕੱਢਿਆ। ਇਸ ਨੇ ਕਦੇ ਵੀ ਇਹ ਨਹੀਂ ਦੱਸਿਆ ਕਿ ਉਹ ਸ਼ਖਸ ਕੌਣ ਸੀ। ਇਸ ਤੋਂ ਇਲਾਵਾ ਇਸ ਨੇ ਕਦੇ ਇਹ ਨਹੀਂ ਦੱਸਿਆ ਕਿ ਇਸ ਨੇ ਆਪਣੀ ਪਤਨੀ ਨੂੰ ਕਿਉਂ ਮਾਰਿਆ ਜਾਂ ਕਿਉਂ ਮਰਵਾਇਆ। ਉਧਰ ਸਰਬਜੀਤ ਕੌਰ ਦੀ ਭਤੀਜੀ ਦਾ ਕਹਿਣਾ ਹੁੰਦਾ ਹੈ ਕਿ ਸਾਨੂੰ ਹੁਣ ਤੱਕ ਇਸ ਦੇ ਪਿੱਛੇ ਦੀ ਵਜ੍ਹਾ ਹੀ ਪਤਾ ਨਹੀਂ ਲੱਗੀ। ਸਾਨੂੰ ਇਹ ਕਦੇ ਵੀ ਪਤਾ ਨਹੀਂ ਲੱਗ ਸਕੇਗਾ ਕਿ ਗੁਰਪ੍ਰੀਤ ਸਿੰਘ ਨੇ ਸਰਬਜੀਤ ਕੌਰ ਨੂੰ ਕਿਉਂ ਮਾਰਿਆ ਜਾਂ ਕਿਉਂ ਮਰਵਾਇਆ। ਤਾਂ ਦੋਸਤੋ, ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਹੈ ਤਾਂ ਰਿਕੁਐਸਟ ਹੈ ਕਿ ਤੁਸੀਂ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook channel ਨੂੰ ਫੋਲੋ ਕਰ ਲਓ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਇਸੇ ਤਰ੍ਹਾਂ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।